ਪੁਰਖ ਕੌਣ? ਏਕ ਓੰਕਾਰ। ਨਿਰਭਉ ਕੌਣ? ਏਕ ਓੰਕਾਰ। ਨਿਰਵੈਰ ਕੌਣ? ਏਕ ਓੰਕਾਰ। ਅਕਾਲ ਮੂਰਤ ਕੌਣ? ਏਕ ਓੰਕਾਰ। ਅਜੂਨੀ ਸੈਭੰਗ, ਅਜੂਨੀ ਏਕ ਓੰਕਾਰ, ਸੈਭੰਗ ਏਕ ਓੰਕਾਰ। ਹੁਣ ਇੰਨੇ ਗੁਣ ਦੱਸ ਕੇ ਅਗਲੀ ਗੱਲ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਪਤਾ ਹੈ ਕੀਤੀ, ਕਹਿਣ ਲੱਗੇ ਇਹੋ ਜਿਹੇ ਰੱਬ ਨੂੰ, ਇਹੋ ਜਿਹੇ ਪਰਮਾਤਮਾ ਨੂੰ, ਇਹੋ ਜਿਹੇ ਵਾਹਿਗੁਰੂ ਜੀ ਨੂੰ ਮਿਲਣ ਦਾ ਇੱਕੋ ਇੱਕ ਸਾਧਨ ਹੈ, ਇੱਕੋ ਇੱਕ ਤਰੀਕਾ ਹੈ। ਮਹਾਰਾਜ ਉਹ ਕਿਹੜਾ ਤਰੀਕਾ? ਉੱਥੇ ਫਿਰ ਮਹਾਰਾਜ ਨੇ ਸ਼ਬਦ ਵਰਤਿਆ ਜੀ, ਗੁਰ ਪ੍ਰਸਾਦ। ਅੱਜ ਤੁਸੀਂ ਸਬਜੈਕਟ ਮੈਨੂੰ ਦਿੱਤਾ ਹੈ, ਗੁਰ ਜਿਨ ਕੋ ਸੋ ਪ੍ਰਸੰਨ, ਜਿਨ੍ਹਾਂ ਉੱਤੇ ਗੁਰੂ ਜੀ ਪ੍ਰਸੰਨ ਹੋ ਜਾਣ, ਨਾਮ ਹਰ ਹਿਰਦੈ ਨਿਵਾਸੈ। ਗੁਰਮੁਖੋ ਸਾਡੀ ਪਹਿਲੀ ਹੀ ਮਹਾਰਾਜ ਨੇ ਬਖਸ਼ਿਸ਼ ਲਿਖੀ ਗੁਰ ਪ੍ਰਸਾਦ। ਪ੍ਰਸਾਦ ਦਾ ਲਫ਼ਜ਼ੀ ਅਰਥ ਹੈ ਕਿਰਪਾ, ਕਿਉਂਕਿ ਆਪ ਪਾਠ ਕਰਨ ਵਾਲੇ ਹੋ, ਇੱਥੇ ਕਦੀ ਲਫ਼ਜ਼ ਪ੍ਰਸਾਦ ਨਹੀਂ ਵਰਤਣਾ। ਪ੍ਰਸਾਦ ਵਿੱਚ ਤੇ ਪ੍ਰਸਾਦ ਫਰਕ ਹੈ ਜੀ। ਪ੍ਰਸਾਦ ਦਾ ਅਰਥ ਜੇ ਪ੍ਰਸਾਦ ਦਾ ਅਰਥ ਪ੍ਰਸਾਦਾ ਰੋਟੀ, ਪਰ ਪ੍ਰਸਾਦ ਦਾ ਅਰਥ ਕਿਰਪਾ, ਗ੍ਰੇਸ, ਰਹਿਮਤ, ਮਿਹਰ। ਗੁਰ ਪ੍ਰਸਾਦ ਇਹੋ ਜਿਹਾ ਪਰਮਾਤਮਾ ਸਿਰਫ ਮਿਲ ਸਕਦਾ ਤੇ ਗੁਰੂ ਦੀ ਕਿਰਪਾ ਨਾਲ ਮਿਲ ਸਕਦਾ। ਹੁਣ ਗੁਰ ਪ੍ਰਸਾਦ ਜਿਹੜਾ ਆਪ ਜੀ ਨੇ ਸਬਜੈਕਟ ਦਿੱਤਾ, ਗੁਰ ਜਿਨ ਕੋ ਸੋ ਪ੍ਰਸੰਨ, ਜਿਹਦੇ ਉੱਤੇ ਗੁਰੂ ਅੱਤ ਦਾ ਪ੍ਰਸੰਨ ਹੋ ਜਾਏ। ਤੇ ਅੱਗੇ ਮਹਾਰਾਜ ਭੱਟ ਜੀ ਕਹਿ ਰਹੇ ਨੇ, ਨਾਮ ਹਰ ਹਿਰਦੈ ਨਿਵਾਸੈ, ਜਿਹਦੇ ਤੇ ਗੁਰੂ ਪ੍ਰਸੰਨ ਹੋ ਜਾਏ, ਸੱਚ ਇਹ ਕਿ ਨਾਮ ਉਹਦੇ ਹਿਰਦੇ ਵਿੱਚ ਨਿਵਾਸ ਕਰ ਜਾਂਦਾ। ਥੋੜਾ ਜਿਹਾ ਆਓ ਅਸੀਂ ਬਾਣੀ ਚੋਂ ਤੱਕੀਏ। ਗੁਰੂ ਜੀ, ਗੁਰੂ ਲਫ਼ਜ਼ ਬੜੀ ਵਾਰੀ ਆਇਆ, ਸਤਿਗੁਰੂ ਲਫ਼ਜ਼ ਬੜੀ ਵਾਰੀ ਆਇਆ। ਗੁਰੂ ਜਦੋਂ ਪ੍ਰਸੰਨ ਹੋਵੇ, ਹੁਣ ਕਈ ਵਾਰੀ ਮਨ ਚ ਆਵੇਗਾ ਜੀ ਗੁਰੂ ਕਦੀ ਰੁੱਸ ਵੀ ਜਾਂਦੇ ਨੇ। ਉਂਝ ਵੈਸੇ ਸਾਰਿਆਂ ਸਾਡੇ ਪੰਜਾਬ 'ਚ ਨਾ ਪਹਿਲਾਂ ਟਰਾਲੀਆਂ ਉੱਤੇ ਲਿਖ ਕੇ ਲਾਇਆ ਹੁੰਦਾ ਸੀ, ਇਹ ਮੇਰਾ ਰੁੱਸੇ ਨਾ ਕਲਗੀਆਂ ਵਾਲਾ ਜੱਗ ਭਾਵੇਂ ਸਾਵਾ ਰਾਜਾ। ਆਪ ਨਾਲ ਕਈ ਬੰਦੇ ਉਹ ਜਰਦਾ ਲਾਉਂਦੇ ਹੁੰਦੇ ਸਨ। ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ। ਇਹ ਲਫ਼ਜ਼ ਕਹਿ ਦੇਣਾ ਮੇਰਾ ਗੁਰੂ, ਉਹ ਗੁਰਮੁਖੋ ਗੁਰੂ ਕਦੀ ਵੀ ਰੁੱਸਦਾ ਨਹੀਂ ਹੁੰਦਾ, ਸੱਚੀ ਹੈ। ਸਤਿਗੁਰੂ ਕਦੀ ਵੀ ਸਰਾਪ ਨਹੀਂ ਦਿੰਦਾ। ਮੈਂ ਤੁਹਾਨੂੰ ਕੁਝ ਉਦਾਹਰਨਾਂ ਦੇਣੀਆਂ ਨੇ ਗੁਰੂ ਰਾਮਦਾਸ ਜੀ ਦੀਆਂ ਕਿ ਗੁਰੂ ਕਿੰਨੇ ਕੁ ਪ੍ਰਸੰਨ ਹੁੰਦੇ ਨੇ ਸਿੱਖ ਤੇ। ਇੱਥੋਂ ਤੱਕ ਮਹਾਰਾਜ ਦੀ ਬਾਣੀ 'ਚ ਇੱਕ ਬਚਨ ਕਹੇ, ਸਤਿਗੁਰੂ ਸਦਾ ਦਿਆਲ ਹੈ ਭਾਈ, ਵਿਣ ਭਾਗਾਂ ਕਿਆ ਪਾਈਐ। ਗੁਰੂ ਤਾਂ